ਮੈਂ ਗਰੀਬ ਹੈ ਮਸਕੀਨ, ਤੇਰਾ ਨਾਮ ਹੈ ਹਜ਼ਾਰਾ। ਮੈਂ ਕੁੰਦਕਾਰਾ, ਮੈਂ ਅੰਧੁਲੇ ਕੀ ਟੇਕ ਤੇਰਾ ਤਾਰਾ। ਮੈਂ ਅੰਧੁਲੇ ਕੀ ਟੇਕ ਤੇਰਾ ਨਾਮ ਤਾਰਾ। ਮੈਂ ਕੀ ਟੇਕ ਤੇਰਾ ਨਾਮ ਤਾਰਾ ਵਸੈ। ਗੁਰ ਕਿਰਪਾ ਤੇ ਮਨ ਵਸੈ, ਤਾਂ ਸਦਾ ਸੁਖ ਹੋਈ। ਮੈਂ ਸਦਾ।
ਸੰਜੂ, ਦਫ਼ਤਰ 'ਚ ਪਤਾ ਕਰੀਏ ਯਾਰ।
ਓਏ ਯਾਰ, ਜਾ ਚੱਲ ਆ ਜਾ।
ਆ ਸ਼ਾਰਟ
ਬਾਈ, ਫੋਟੋ ਚੈੱਕ ਕਰਨਾ ਮਾੜਾ ਜਿਹਾ।
ਉਹ ਲਖੋ ਖਲੋ ਗਿਆ।
ਲੈ ਮੈਨੂੰ ਫੜਾ।
ਇੱਥੇ ਬਹਿ ਜਾ ਦਸ ਮਿੰਟ।